ਜੋ ਨੈਕਸਟ ਸਾਡਾ ਲੇਖ ਹੈਗਾ ਸਮਾਜ ਵਿੱਚ ਬਜ਼ੁਰਗਾਂ ਦਾ ਸਥਾਨ, ਠੀਕ ਹੈ। ਇਹਦੇ ਅਸੀਂ ਪੁਆਇੰਟ ਬਣਾ ਕੇ ਕਰਾਂਗੇ ਅੱਛੇ ਤਰੀਕੇ ਨਾਲ, ਠੀਕ ਹੈ। ਤਾਂ ਚਲੋ ਫਿਰ ਦੇਖਦੇ ਹਾਂ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ। ਤੋ ਚਲੋ ਫਿਰ ਸਟਾਰਟ ਕਰਦੇ ਹਾਂ। ਸਮਾਜ ਦੀ ਨੀਂਹ ਪਰਿਵਾਰ ਹੁੰਦਾ ਹੈ ਅਤੇ ਪਰਿਵਾਰ ਦੀ ਨੀਂਹ ਬਜ਼ੁਰਗ ਹੁੰਦੇ ਹਨ। ਬਜ਼ੁਰਗ ਉਹ ਚਿਰਾਗ ਹਨ ਜੋ ਜੀਵਨ ਦੇ ਅਨੁਭਵਾਂ ਨਾਲ ਜਗਦੀਆਂ ਨੂੰ ਰੋਸ਼ਨੀ ਦਿੰਦੇ ਹਨ। ਪੁਰਾਣੇ ਸਮੇਂ ਵਿੱਚ ਬਜ਼ੁਰਗਾਂ ਨੂੰ ਸਮਾਜ ਦਾ ਸਭ ਤੋਂ ਅਹਿਮ ਹਿੱਸਾ ਮੰਨਿਆ ਜਾਂਦਾ ਸੀ। ਉਹਨਾਂ ਨੂੰ ਗੁਰੂ ਵਾਂਗ ਸਨਮਾਨਿਤ ਕੀਤਾ ਜਾਂਦਾ ਸੀ। ਪਰ ਆਧੁਨਿਕ ਸਮੇਂ ਵਿੱਚ ਵਿਕਾਸ ਅਤੇ ਤੇਜ਼ ਜੀਵਨ ਨਾਲ ਬਜ਼ੁਰਗਾਂ ਦਾ ਸਥਾਨ ਘੱਟ ਰਿਹਾ ਹੈ। ਬਜ਼ੁਰਗ ਸਮਾਜ ਦੀ ਰੀੜ੍ਹ ਹਨ ਅਤੇ ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਸਮਾਜ ਨੂੰ ਕਮਜ਼ੋਰ ਕਰਨਾ ਹੈ, ਠੀਕ ਹੈ। ਪਹਿਲਾ ਪੁਆਇੰਟ ਹੈਗਾ ਬਜ਼ੁਰਗਾਂ ਦੀ ਮਹੱਤਤਾ। ਕੀ ਮਹੱਤਤਾ ਹੈ ਸਾਡੇ ਸਮਾਜ ਵਿੱਚ ਬਜ਼ੁਰਗਾਂ ਦੀ? ਬਜ਼ੁਰਗਾਂ ਨੂੰ ਸਮਾਜ ਵਿੱਚ ਵਿਸ਼ੇਸ਼ ਸਥਾਨ ਪ੍ਰਾਪਤ ਹੈ ਕਿਉਂਕਿ ਉਹ ਜੀਵਨ ਦੇ ਅਨੇਕਾਂ ਅਨੁਭਵਾਂ ਨਾਲ ਭਰਪੂਰ ਹੁੰਦੇ ਹਨ। ਉਹ ਨੌਜਵਾਨਾਂ ਨੂੰ ਸਹੀ ਗਲਤ ਦਾ ਪਾਠ ਪੜ੍ਹਾਉਂਦੇ ਹਨ। ਉਹ ਪਰਿਵਾਰ ਵਿੱਚ ਏਕਤਾ ਲਿਆਉਂਦੇ ਹਨ ਅਤੇ ਛੋਟੇ-ਮੋਟੇ ਵਿਵਾਦਾਂ ਨੂੰ ਹੱਲ ਕਰਦੇ ਹਨ। ਬਜ਼ੁਰਗਾਂ ਦੇ ਲਾਡ ਪਿਆਰ ਨਾਲ ਛੋਟੇ ਬੱਚੇ ਵੀ ਚੰਗੀਆਂ ਤੇ ਨੇਕ ਆਦਤਾਂ ਸਿੱਖਦੇ ਹਨ। ਉਹਨਾਂ ਵਿੱਚ ਸਲੀਕਾ, ਸਤਿਕਾਰ ਤੇ ਮਿਲਵਰਤਨ ਦੀ ਭਾਵਨਾ ਆ ਜਾਂਦੀ ਹੈ, ਠੀਕ ਹੈ ਨਾ। ਅੱਗੇ ਹੈ ਬਜ਼ੁਰਗਾਂ ਦੀ ਇਕੱਲਤਾ ਦੇ ਕਾਰਨ। ਆ ਕੀ ਕਾਰਨ ਹੈ ਕਿ ਬਜ਼ੁਰਗ ਜਿਹੜੇ ਆ ਹੁਣ ਇਕੱਲੇ ਰਹਿ ਗਏ ਆ? ਪਰ ਅੱਜ ਵਕਤ ਬਦਲ ਗਿਆ ਹੈ। ਖੂਨ ਦੇ ਰਿਸ਼ਤੇ ਵੀ ਸਵਾਰਥੀ ਹੋ ਗਏ ਹਨ। ਅੱਜ ਘਰਾਂ ਵਿੱਚ ਬਜ਼ੁਰਗਾਂ ਦੀ ਹੋਂਦ ਤੇ ਹਾਜ਼ਰੀ ਵਾਧੂ ਜਿਹੀ ਜਾਪਣ ਲੱਗ ਪਈ ਹੈ।
ਇਸ ਦਾ ਇੱਕ ਕਾਰਨ ਮੰਨਿਆ ਜਾ ਸਕਦਾ ਹੈ ਕਿ ਨਵੀਂ ਪੀੜ੍ਹੀ ਤੇ ਪੁਰਾਣੀ ਪੀੜ੍ਹੀ ਦੇ ਵਿਚਾਰ ਵਿੱਚ ਤਕਰਾਰ। ਹੁਣ ਜਿਹੜੀ ਪੁਰਾਣੀ ਪੀੜ੍ਹੀ ਆ ਤੇ ਨਵੀਂ ਪੀੜ੍ਹੀ ਦੀ ਸੋਚ ਵਿੱਚ ਬਹੁਤ ਅੰਤਰ ਆ ਗਿਆ। ਇਹਦੇ ਕਾਰਨ ਜਿਹੜੇ ਆ ਤਕਰਾਰ ਪੈਦਾ ਹੁੰਦੇ ਆ। ਨਵੀਂ ਪੀੜ੍ਹੀ ਆਪਣੀ ਸੋਚ ਦੇ ਮੁਤਾਬਕ ਉਹਨਾਂ ਦੀ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰ ਸਕਦੀ। ਤੁਸੀਂ ਵੀ ਕਦੇ ਨੋਟ ਕੀਤਾ ਹੋਊਗਾ, ਘਰ ਦੇ ਵਿੱਚ ਜਦੋਂ ਤੁਹਾਨੂੰ ਕੋਈ ਤੁਹਾਡਾ ਵੱਡਾ ਸਮਝਾਉਂਦਾ ਹੈ ਤਾਂ ਤੁਸੀਂ ਜਿਹੜੇ ਆ ਉਹਨੂੰ ਆਪਣੇ ਮਤਲਬ ਕਿ ਸੋਚ ਜਿਹੜੀ ਆ ਉਹਨੂੰ ਉਹਨਾਂ ਦੀ ਨੂੰ ਮੰਨਦੇ ਨਹੀਂ ਹੈਗੇ। ਤੁਸੀਂ ਕਹਿੰਦੇ ਮੈਂ ਆਪਣੀ ਮਰਜ਼ੀ ਕਰਨੀ ਹੈ ਨਾ। ਇਸ ਹਿਸਾਬ ਨਾਲ ਉਹ ਆਪਣੀ ਆਪਣੇ ਸੋਸ਼ਲ ਸਟੇਟਸ ਦੀ ਖਾਤਰ ਬਜ਼ੁਰਗਾਂ ਤੋਂ ਦੂਰੀਆਂ ਬਣਾਉਣਾ ਚਾਹੁੰਦੇ ਹਨ, ਜਿਸ ਦੇ ਸਿੱਟੇ ਵਜੋਂ ਬਜ਼ੁਰਗ ਇਕੱਲੇ ਰਹਿ ਜਾਂਦੇ ਹਨ। ਬਜ਼ੁਰਗਾਂ ਦੀ ਇਕੱਲਤਾ ਦਾ ਕਾਰਨ ਪਰਿਵਾਰਾਂ ਦਾ ਵਿਦੇਸ਼ਾਂ ਵਿੱਚ ਸੈਟਲ ਹੋ ਜਾਣਾ ਵੀ ਹੈ। ਉਹ ਉੱਥੇ ਪੱਕਾ ਬਸੇਰਾ ਕਰ ਲੈਂਦੇ ਹਨ, ਜਿਸ ਕਾਰਨ ਬਜ਼ੁਰਗ ਪਿੱਛੋਂ ਇਕੱਲੇ ਰਹਿ ਜਾਂਦੇ ਹਨ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਆਪਣੇ ਦਾਦਾ ਦਾਦੀ ਨਾਲ ਰਹਿੰਦੇ ਹੋ ਕਿ ਨਹੀਂ ਰਹਿੰਦੇ ਹੋ, ਜਾਂ ਫਿਰ ਤੁਹਾਡੇ ਚੋਂ ਬਾਹਰ ਵਿਦੇਸ਼ਾਂ ਵਿੱਚ ਕਿੰਨੇ ਕੁ ਬਜ਼ੁਰਗ ਨਾਲ ਗਏ ਹੋਏ ਹਨ। ਠੀਕ ਹੈ। ਅਗਲਾ ਪੁਆਇੰਟ ਹੈਗਾ ਆਧੁਨਿਕ ਸਮਾਜ ਵਿੱਚ ਚੁਣੌਤੀਆਂ। ਕਹਿੰਦੇ ਆ ਸਮਾਜ ਵਿੱਚ ਬਜ਼ੁਰਗਾਂ ਨੂੰ ਅਕਸਰ ਬੋਝ ਵਾਂਗੂ ਵੇਖਿਆ ਜਾਂਦਾ ਹੈ, ਜੋ ਉਹਨਾਂ ਨੂੰ ਮਾਨਸਿਕ ਤੌਰ 'ਤੇ ਤੋੜਦਾ ਹੈ। ਠੀਕ ਹੈ ਨਾ? ਜਦੋਂ ਵਿਚਾਰੇ ਬੁੱਢੇ ਹੋ ਜਾਂਦੇ ਆ, ਫਿਰ ਕੋਈ ਉਹਨਾਂ ਦੀ ਇੰਨੀ ਕੇਅਰ ਨਹੀਂ ਕਰਦਾ, ਵਾਧੂ ਜਿਹਾ ਸਮਝਦੇ ਆ ਵੀ ਘਰ 'ਚ ਬੈਠੇ ਆ ਇਹ, ਨੁਕਤਾਚੀਨੀ ਕਰਨ ਨੂੰ, ਹੈ ਨਾ। ਭਾਰਤ ਵਿੱਚ ਪਹਿਲਾਂ ਕੋਈ ਆਸ਼ਰਮਾਂ ਦੀ ਜ਼ਰੂਰਤ ਨਹੀਂ ਸੀ, ਪਰ ਹੁਣ ਬਿਰਧ ਆਸ਼ਰਮ ਵੱਧ ਰਹੇ ਹਨ। ਅੱਜ ਬਜ਼ੁਰਗਾਂ ਦੀ ਸਥਿਤੀ ਨਿਰਾਸ਼ਾਜਨਕ ਤੇ ਅਪਮਾਨਜਨਕ ਤੇ ਉਹਨਾਂ ਦਾ ਭਵਿੱਖ ਧੁੰਦਲਾ ਹੈ। ਉਹਨਾਂ ਦੀਆਂ ਲੋੜਾਂ ਦਾ ਖਿਆਲ ਨਹੀਂ ਰੱਖਿਆ ਜਾਂਦਾ। ਉਹਨਾਂ ਨੂੰ ਮਾਤਾ ਪਿਤਾ ਜੀ ਕਹਿਣ ਦੀ ਬਜਾਏ ਬੁੱਢਾ ਬੁੱਢੀ ਕਿਹਾ ਜਾਂਦਾ ਹੈ, ਹੈ ਨਾ? ਤੁਹਾਡੇ ਘਰ 'ਚ ਤਾਂ ਨਹੀਂ ਕੋਈ ਬੁੱਢਾ ਬੁੱਢੀ ਕਹਿੰਦਾ? ਕਮੈਂਟ ਕਰਕੇ ਦੱਸਣਾ ਜਰਾ। ਉਹਨਾਂ ਦੇ ਖਰਚੇ ਤੇ ਸਿਹਤ ਦਾ ਖਿਆਲ ਨਹੀਂ ਰੱਖਿਆ ਜਾਂਦਾ ਤੇ ਉਹਨਾਂ ਨੂੰ ਜਾਇਦਾਦ ਦੇ ਨਾਂ 'ਤੇ ਵੰਡ ਲਿਆ ਜਾਂਦਾ ਹੈ, ਹੈ ਨਾ? ਵੰਡ ਲਿਆ ਜਾਂਦਾ ਨਾ, ਕਹਿੰਦੇ ਜਿਹਨੂੰ ਜਾਇਦਾਦ ਦਿੱਤੀ ਹੈ ਉਹੀ ਸਾਂਭੇ ਬੁੱਢਾ ਬੁੱਢੀ ਨੂੰ, ਹੈ ਨਾ?
ਮਾਪਿਆਂ ਨੂੰ ਬਿਰਧ ਆਸ਼ਰਮਾਂ ਵੱਲ ਤੋਰਨਾ ਸਾਡੇ ਆਚਰਣ ਦੀ ਸਭ ਤੋਂ ਵੱਡੀ ਗਿਰਾਵਟ ਹੈ। ਠੀਕ ਹੈ ਨਾ? ਹੁਣ ਤੁਸੀਂ ਨੋਟ ਕੀਤਾ ਹੋਊਗਾ ਕਦੀ ਸੋਸ਼ਲ ਮੀਡੀਆ 'ਤੇ ਵੀ ਕਿੰਨੇ ਮਤਲਬ ਕਿ ਬਿਰਧ ਆਸ਼ਰਮ ਬਣ ਗਏ ਆ, ਜਿੱਥੇ ਬੁੱਢੇ ਜਿਹੜੇ ਆ, ਬੁੱਢੇ ਬੁੱਢੀਆਂ ਵਿਚਾਰੇ ਬਜ਼ੁਰਗ ਸਾਡੇ ਆ, ਸਾਡੇ ਮਾਤਾ ਪਿਤਾ ਤੱਕ ਜਿਹੜੇ ਆ, ਉਹ ਵਿਚਾਰਿਆਂ ਨੂੰ ਉਹਨਾਂ ਦੇ ਬੱਚੇ ਹੁੰਦੇ ਵੀ ਹੈ ਤਾਂ ਵੀ ਉਹਨਾਂ ਨੂੰ ਉੱਥੇ ਛੱਡ ਆਉਂਦੇ ਹੈ ਨਾ। ਅੱਗੇ ਹੈ ਬਜ਼ੁਰਗਾਂ ਨੂੰ ਸਨਮਾਨ ਦੇਣ ਦੇ ਤਰੀਕੇ। ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਸਨਮਾਨ ਦੇ ਸਕਦੇ ਹਾਂ ਕਿ ਉਹ ਸਾਡੇ ਘਰਾਂ ਦੇ ਵਿੱਚ ਰਹਿਣ, ਸਾਡੇ ਵਿੱਚ ਰਹਿਣ, ਹੈ ਨਾ? ਅਤੇ ਅੱਗੇ ਦੇਖਦੇ ਹਾਂ, ਬਜ਼ੁਰਗਾਂ ਨੂੰ ਸਨਮਾਨ ਦੇਣ ਲਈ ਸਾਨੂੰ ਛੋਟੇ ਛੋਟੇ ਕੰਮ ਕਰਨੇ ਚਾਹੀਦੇ ਹਨ। ਸਰਕਾਰ ਨੂੰ ਬਜ਼ੁਰਗਾਂ ਲਈ ਵਧੀਆ ਪੈਨਸ਼ਨ ਅਤੇ ਮੈਡੀਕਲ ਸਹੂਲਤਾਂ ਵਧਾਉਣੀਆਂ ਚਾਹੀਦੀਆਂ ਹਨ। ਠੀਕ ਹੈ ਨਾ? ਉਹਨਾਂ ਨੂੰ ਵਧੀਆ ਪੈਨਸ਼ਨ ਹੋਊਗੀ ਤਾਂ ਉਹਨਾਂ ਨੂੰ ਕਿਸੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ, ਆਪਣਾ ਖਾਣਗੇ, ਹੈ ਨਾ? ਨੌਜਵਾਨਾਂ ਨੂੰ ਸਕੂਲਾਂ ਵਿੱਚ ਬਜ਼ੁਰਗਾਂ ਨੂੰ ਸਨਮਾਨ ਕਰਨ ਬਾਰੇ ਸਿੱਖਿਆ ਦਿੱਤੀ ਜਾਵੇ। ਉਹਨਾਂ ਨੂੰ ਸਕੂਲਾਂ ਦਾ ਵਿੱਚ ਥੋੜ੍ਹਾ ਜਿਹਾ ਉਹਨਾਂ ਨੂੰ ਸਨਮਾਨ ਵੀ ਕਿੱਦਾਂ ਬਜ਼ੁਰਗਾਂ ਨੂੰ ਰੱਖਣਾ ਹੈ, ਉਹਨੂੰ ਉਹਨਾਂ ਨੂੰ ਸਿੱਖਿਆ ਦਿੱਤੀ ਜਾਵੇ ਤਾਂ ਕਿ ਉਹਨਾਂ ਦਿਮਾਗ ਦੇ ਵਿੱਚ ਕੁਛ ਵਧੀਆ ਆ ਜਾਏ, ਹੈ ਨਾ, ਉਹਨਾਂ ਵਾਸਤੇ। ਫੈਮਿਲੀ ਡੇ ਜਾਂ ਨੈਕਸਟ ਪੇਜ, ਫੈਮਿਲੀ ਡੇ ਜਾਂ ਬਜ਼ੁਰਗ ਦਿਵਸ ਵਰਗੇ ਪ੍ਰੋਗਰਾਮਾਂ ਨਾਲ ਉਹਨਾਂ ਨੂੰ ਖੁਸ਼ ਰੱਖੋ। ਪਰਿਵਾਰ ਵਿੱਚ ਉਹਨਾਂ ਦੀ ਰੋਟੀ, ਕੱਪੜਾ ਅਤੇ ਮਕਾਨ ਦੀਆਂ ਜ਼ਰੂਰਤਾਂ ਪੂਰੀਆਂ ਕਰੋ। ਉਹਨਾਂ ਨੂੰ ਸਤਿਕਾਰ ਅਤੇ ਪਿਆਰ ਦਿਓ, ਜਿਸ ਤਰ੍ਹਾਂ ਦਾ ਤੁਸੀਂ ਆਪਣੇ ਬੱਚਿਆਂ ਤੋਂ ਆਸ ਰੱਖਦੇ ਹੋ। ਠੀਕ ਹੈ ਨਾ? ਜਿੱਦਾਂ ਹੀ ਤੁਸੀਂ ਰੱਖਦੇ ਨੇ ਵੀ ਸਾਡੇ ਬੱਚੇ ਵੱਡੇ ਹੋ ਕੇ ਸਾਡੇ ਨਾਲ ਕਰਨ, ਇੱਦਾਂ ਦਾ ਸਤਿਕਾਰ ਉਹਨਾਂ ਨੂੰ ਦਿਓ ਕਿ ਤੁਹਾਡੇ ਨਾਲ ਵੀ ਤੁਹਾਡੇ ਬੱਚੇ ਉਸ ਤਰ੍ਹਾਂ ਦਾ ਸਲੂਕ ਕਰਨ। ਜੇ ਮਾੜਾ ਕਰੋਗੇ ਤਾਂ ਤੁਹਾਡੇ ਬੱਚੇ ਵੀ ਉਹਨਾਂ ਵੱਲ ਦੇਖ ਕੇ, ਤੁਹਾਡੇ ਵੱਲ ਦੇਖ ਕੇ ਉਹ ਵੀ ਇੱਦਾਂ ਹੀ ਕਰਨਗੇ। ਸਿੱਟਾ ਕੀ ਨਿਕਲਦਾ ਹੈ? ਕਹਿੰਦੇ ਆਪਣਿਆਂ ਨਾਲ ਅਮਾਨਵੀ ਵਿਹਾਰ ਬਹੁਤ ਹੀ ਨਿੰਦਣਯੋਗ ਵਰਤਾਰਾ ਹੈ। ਇਸ ਲਈ ਮਾਪਿਆਂ ਜਾਂ ਬਜ਼ੁਰਗਾਂ ਦਾ ਸਨਮਾਨ ਕਰਨਾ ਚਾਹੀਦਾ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ, ਪਰਮੇਸ਼ਰ ਜੋ ਪ੍ਰੇਮ ਨਾ ਭੂਲੇ। ਠੀਕ ਹੈ ਨਾ? ਅਤੇ ਬਜ਼ੁਰਗਾਂ ਨੂੰ ਵੀ ਭੁੱਲਣਾ ਨਹੀਂ ਚਾਹੀਦਾ, ਸਾਨੂੰ ਉਹਨਾਂ ਨੂੰ ਵੀ ਯਾਨੀ ਕਿ ਪੂਰਾ ਸਤਿਕਾਰ ਦੇਣਾ ਚਾਹੀਦਾ ਆ। ਪਰਮੇਸ਼ਰ ਦੇ ਹੀ ਰੂਪ ਹੁੰਦੇ ਹੋ ਜਾਂਦੇ ਇਸ ਉਮਰ ਦੇ ਵਿੱਚ ਆ ਕੇ ਉਹ ਬਜ਼ੁਰਗ ਸਾਡੇ। ਔਰ ਬਜ਼ੁਰਗਾਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨਾਲ ਪੂਰਾ ਪ੍ਰੇਮ ਪਿਆਰ ਨਾਲ ਰਹਿਣ। ਔਲਾਦ ਨੂੰ ਵੀ ਆਪਣੇ ਬਜ਼ ਫਰਜ਼ਾਂ ਨੂੰ ਨਿਭਾਉਣਾ ਚਾਹੀਦਾ ਹੈ। ਹੁਣ ਤਾਂ ਸਰਕਾਰ ਨੇ ਵੀ ਕਾਨੂੰਨ ਬੇਸ਼ੱਕ ਬਣਾ ਦਿੱਤੇ ਹਨ, ਪਰ ਕਾਨੂੰਨੀ ਡਰ ਨਾਲ ਵਿਚਰਨਾ ਸ਼ੋਭਾ ਨਹੀਂ ਦਿੰਦਾ। ਠੀਕ ਹੈ ਨਾ? ਇਹ ਹੋ ਗਿਆ ਤੁਹਾਡਾ ਲੇਖ ਕਿਹੜਾ? ਸਮਾਜ ਵਿੱਚ ਬਜ਼ੁਰਗਾਂ ਦਾ ਸਥਾਨ। ਠੀਕ ਹੈ, ਇਹ ਜ਼ਰੂਰ ਪੇਪਰ ਦੇ ਵਿੱਚ ਆ ਜਾਂਦਾ ਹੁੰਦਾ, ਇਹਨੂੰ ਚੰਗੀ ਤਰ੍ਹਾਂ ਤਿਆਰ ਕਰ ਲਿਓ। Okay, bye.